ਕਿਸਾਨਾਂ ਨਾਲ ਪੁਲਿਸ ਦੀ ਧੱਕਾ ਮੁੱਕੀ ਦੀਆਂ ਇਹ ਤਸਵੀਰਾਂ ਸੰਗਰੂਰ ਦੇ ਪਿੰਡ ਛਾਂਝਲੀ ਦੀਆਂ ਨੇ, ਜਿੱਥੇ ਅੱਜ ਕਿਸਾਨ ਮੁੱਖ ਮੰਤਰੀ Bhagwant Mann ਦਾ ਵਿਰੋਧ ਕਰਨ ਪਹੁੰਚੇ ਸਨ। ਜੀ ਹਾਂ, Bhagwant Mann ਦਾ ਵਿਰੋਧ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਹੋਈ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜ਼ਿਕਰ ਖਾਸ ਹੈ ਕਿ Bhagwant Mann ਅੱਜ ਪਿੰਡ ਛਾਂਝਲੀ ਦੇ ਵਿੱਚ School of Eminence ਦਾ ਉਦਘਾਟਨ ਕਰਨ ਪਹੁੰਚੇ ਸਨ ਤੇ ਕਿਸਾਨ ਸਿਰਫ ਪੰਜ ਸੌ ਮੀਟਰ ਦੀ ਦੂਰੀ ਤੇ ਪਹੁੰਚ ਗਏ ਸਨ, ਪਰ ਉਹਨਾਂ ਨੂੰ ਪੁਲਿਸ ਵੱਲੋਂ ਰੋਕ ਲਿੱਤਾ ਗਿਆ। ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਸਿਰਫ Bhagwant Mann ਨੂੰ ਕੁਝ ਸਵਾਲ ਕਰਨੇ ਨੇ, ਪਰ ਪੁਲਿਸ ਵੱਲੋਂ ਉਹਨਾਂ ਤੋਂ ਅੱਗੇ ਨਹੀਂ ਜਾਣ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪ ਹੋਈ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਪ੍ਰਸ਼ਾਸਨ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਪਿੱਟ ਲੋਕਾਂ ਦਾ ਪਿੱਠ ਸਿਆਪਾ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਭਾਈ ਕੁੱਟ ਕੇ ਤਾਂ ਕੰਪਾਈਨ ਲੱਗੀ ਹੋਈ ਹੈ, ਕੰਪਾਈਨ ਲੱਗੀ ਹੋਈ ਹੈ। ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! Bhagwant Mann ਮਰ ਗਿਆ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! Bhagwant Mann ਮਰ ਗਿਆ।
ਲੋਕ ਏਕਤਾ ਜਿੰਦਾਬਾਦ! ਘਟੀਆ ਸਰਕਾਰਾਂ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਟਰਾਲੀ ਚੋਰ ਮੁਰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਬਾਈ ਦੇ ਕੰਪੈਨ ਲੱਗੀ ਹੋਈ ਆ ਬਾਈ, ਇਹਨੂੰ ਲੰਘ ਜਾਣ ਦੋ, ਲੰਘ ਜਾਣ ਦੋ, ਹੱਥ ਬੰਨ ਕੇ ਬੇਨਤੀ ਆ ਬਾਈ।
ਜ਼ਿਕਰੇ ਖਾਸ ਹੈ ਕਿ ਲਗਾਤਾਰ ਕਿਸਾਨਾਂ ਦੇ ਵਿੱਚ ਪੰਜਾਬ ਸਰਕਾਰ ਤੇ ਮੁੱਖ ਮੰਤਰੀ Bhagwant Mann ਨੂੰ ਲੈ ਕੇ ਗੁੱਸਾ ਵੱਧਦਾ ਜਾ ਰਿਹਾ ਹੈ ਤੇ ਥਾਂ ਥਾਂ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਅਤੇ Bhagwant Mann ਦਾ ਵਿਰੋਧ ਕਰਨ ਕਿਸਾਨ ਪਹੁੰਚ ਰਹੇ ਨੇ ਤੇ ਅੱਜ ਵੀ ਕਿਸਾਨ ਪਿੰਡ ਛਾਂਝਲੀ ਵਿੱਚ ਪਹੁੰਚੇ ਸਨ, ਜਿਸ ਨੂੰ ਲੈ ਕੇ ਕਿਸਾਨਾਂ ਦੀ ਪੁਲਿਸ ਨਾਲ ਧੱਕਾ ਮੁੱਕੀ ਹੋਈ। ਸੰਗਰੂਰ ਤੋਂ ਕੁਲਵੀਰ ਸਿੰਘ ਦੀ ਰਿਪੋਰਟ।